ਜੈ ਸ਼੍ਰੀ ਰਾਮ ਜੀ। ਅੱਜ ਦਾ ਬਹੁਤ ਵਧੀਆ ਦਿਨ, ਅੱਜ ਦਾ ਜਿਹੜਾ ਦਿਨ ਹੈ ਉਹ ਪੁਸ਼ਪ ਸ਼ੁਕਲ ਤ੍ਰਯੋਦਸ਼ੀ ਦਾ ਦਿਨ ਹੈ, ਜਿਹਦੇ ਵਿੱਚ ਸਾਡੇ ਅੱਜ ਰਾਮ ਜੀ ਦੀ ਮੂਰਤੀ ਪ੍ਰਤਿਸ਼ਠਾ ਹੋਈ ਸੀ ਲਾਸਟ ਈਅਰ ਬਾਈ ਜਨਵਰੀ ਨੂੰ, ਤੇ ਅੱਜ ਉਹ ਵਾਲਾ ਦਿਨ ਜਿਹੜਾ ਹੈ ਰੱਬੀ ਸਬੱਬੀ ਗਿਆਰਾਂ ਜਨਵਰੀ ਨੂੰ ਆਇਆ ਹੈ। ਇਹ ਦਿਨ ਇੱਕ ਯਾਦਗਾਰੀ ਦਿਨ ਹੈ ਜੀ, ਇਤਿਹਾਸਿਕ ਦਿਨ ਹੈ ਜੀ, ਕਿਉਂਕਿ ਇਸ ਦਿਨ ਨੂੰ ਅਸੀਂ ਸਨਾਤਨੀ ਬੜੀ ਦੇਰ ਤੋਂ ਵੇਟ ਕਰ ਰਹੇ ਸੀ। ਅੱਜ ਹੈ ਜਿਹੜਾ ਪਿਛਲੇ ਸਾਲ ਜਦੋਂ ਸਾਡੀ ਮੂਰਤੀ ਪ੍ਰਤਿਸ਼ਠਾ ਰਾਮ ਜੀ ਦੀ ਹੋਈ ਹੈ ਜੀ, ਉਹ 'ਚ ਪ੍ਰਾਣ ਪ੍ਰਤਿਸ਼ਠਾ, ਉਹ ਦਿਨ ਜਿਹੜਾ ਹੈ ਅੱਜ ਉਹਦੀ ਵਰਸ਼ਗੰਢ ਵੀ ਮਨਾ ਰਹੇ ਹਾਂ। ਇੱਕ ਸਾਡਾ ਜਿਹੜਾ ਇੱਕ ਦਿਨ ਛੱਡ ਕੇ ਹੁਣ ਇੱਕ ਲੋਹੜੀ ਦਾ ਤਿਉਹਾਰ ਜਿਹੜਾ ਸਾਡਾ ਕਿ ਸਨਾਤਨ ਦੇ ਵਿੱਚ ਬੜਾ ਮਹੱਤਵਪੂਰਨ ਤਿਉਹਾਰ ਹੈ, ਉਹਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੈ। ਤੇ ਅੱਜ ਇੱਕ ਮੇਰੀ ਅਪੀਲ ਵੀ ਹੈ, ਸੰਦੇਸ਼ ਵੀ ਹੈ ਕਿ ਜਿਹੜਾ ਅੱਜ ਹੈ ਰਾਮ ਮੂਰਤੀ ਪ੍ਰਤਿਸ਼ਠਾ ਦਾ ਦਿਨ ਸੀਗਾ, ਇਹ ਸਦੀਆਂ ਤੋਂ ਅਸੀਂ ਉਡੀਕ ਕਰ ਰਹੇ ਸੀ ਇਹਦੀ। ਸਦੀਆਂ ਤੋਂ ਸਨਾਤਨੀਆਂ ਦਾ ਇੱਕ ਸੁਪਨ ਸੀਗਾ ਕਿ ਕਦੋਂ ਰਾਮ ਮੰਦਿਰ ਬਣੇਗਾ, ਕਦੋਂ ਮੂਰਤੀ ਪ੍ਰਤਿਸ਼ਠਾ ਹੋਏਗੀ ਤੇ ਕਦੋਂ ਸਨਾਤਨੀ ਜਿਹੜੇ ਹੈ ਉਹ ਜੀਵਿਤ ਦੁਬਾਰਾ ਆਪਣੇ ਆਪ ਨੂੰ ਪਾਣਗੇ। ਤੇ ਅੱਜ ਉਹ ਦਿਨ ਦੀ ਵਰਸ਼ਗੰਢ ਮਨਾਣੀ ਹੈ। ਅੱਜ ਮੇਰੇ ਸ਼ਹਿਰ ਨੂੰ ਇੱਕ ਮੇਰੇ ਵੱਲੋਂ ਅਪੀਲ ਹੈ ਕਿ ਸਾਰੇ ਅੱਜ ਇਕੱਠੇ ਹੋਵੋ। ਅੱਜ ਜਿਹੜੀ ਕੱਦਾਂ ਦੀ ਮੰਡੀ ਤੋਂ ਇੱਕ ਯਾਤਰਾ ਜਾ ਰਹੀ ਹੈ, ਉਹ 'ਚ ਸੰਮਿਲਿਤ ਹੋਵੋ। ਤੇ ਦੂਸਰੇ ਨੰਬਰ ਤੇ ਇਹਦੇ ਵਿੱਚ ਇੰਨਾ ਨੱਚੋ, ਟੱਪੋ, ਗਾਓ ਕਿ ਤੁਹਾਨੂੰ ਆਪਣਾ ਜਿਹੜਾ ਰਾਮ ਭਗਵਾਨ, ਰਾਮ ਪਰਿਵਾਰ ਦੇ ਪ੍ਰਤੀ ਆਸਥਾ ਹੈ, ਉਹਨੂੰ ਅਸੀਂ ਪੂਰੀ ਪੂਰੀ ਦਰਸਾ ਸਕੀਏ ਤੇ ਆਪਣੇ ਹਿਰਦੇ ਤੋਂ ਸ਼੍ਰੀ ਰਾਮ ਜੈ ਰਾਮ ਜੈ ਰਾਮ ਸ਼੍ਰੀ ਰਾਮ ਦਾ ਜਿਹੜਾ ਪ੍ਰਵਚਨ ਹੈ ਇਹ ਗਾਈਏ। ਤੇ ਅੱਜ ਜਿਹੜਾ ਗੁਰਦਾਸਪੁਰ ਦਾ ਵਾਤਾਵਰਨ ਹੈ ਇਹ ਅਯੋਧਿਆਮਈ ਬਣਾਈਏ ਤੇ ਆਊਂ ਹੋ ਜੇ ਕਿਤੇ ਕਿ ਅੱਜ ਜਿਹੜਾ ਮੇਰਾ ਗੁਰਦਾਸਪੁਰ ਹੈ ਉਹ ਅਯੋਧਿਆ ਹੀ ਬਣ ਜੇ। ਲੋਹੜੀ ਤੇ ਦੇਖੋ ਜੀ, ਲੋਹੜੀ ਦਾ ਮੈਸੇਜ ਇਹ ਹੈ ਕਿ ਲੋਹੜੀ ਦਾ ਜਿਹੜਾ ਤਿਉਹਾਰ ਹੈ ਬੜਾ ਪੁਰਾਤਨ ਤਿ- ਤਿਉਹਾਰ ਹੈ। ਇਹਨੂੰ ਜਿਹੜਾ ਮਨਾਉਂਦੇ ਸੀ ਅਸੀਂ ਛੋਟੇ ਹੁੰਦੇ, ਜਦੋਂ ਅਸੀਂ ਬੱਚੇ ਸੀਗੇ ਉਦੋਂ ਤੇ ਗੁੱਡੀਆਂ ਉਡਾਉਣੀਆਂ ਤੇ ਇਹਦਾ ਲੁਤਫ ਲੈਣਾ, ਤੇ ਸ਼ਾਮ ਨੂੰ ਅਸੀਂ ਆਪਣੇ ਬਜ਼ੁਰਗਾਂ ਨਾਲ ਬਹਿੰਦੇ ਸੀਗੇ। ਹੋਲੀ ਅ, ਜਿਸ ਤਰ੍ਹਾਂ ਲੋਹੜੀ ਨੂੰ ਅਸੀਂ ਫਿਰ ਮੰਤਰਾਂ ਨਾਲ ਜਿਹੜਾ ਉਹਦੇ 'ਚ ਹਵਨ ਕਰਦੇ ਸੀਗੇ। ਤੇ ਅੱਜ ਵੀ ਅਸੀਂ ਸਾਰੀ ਜੋ ਸੰਦੇਸ਼ ਹੈ ਉਹ ਇਹੀ ਹੈ ਕਿ ਜੋ ਅਸੀਂ ਪੁਰਾਤਨ ਤਰੀਕੇ ਨਾਲ ਲੋਹੜੀ ਦੀ ਅ, ਮਨਾਉਣ ਦਾ ਜੋ ਤਰੀਕਾ ਹੈ ਉਹ ਮਨਾਈਏ। ਜਿਨ੍ਹਾਂ ਦੇ ਘਰ ਨਵੇਂ ਜੀ ਆਏ ਹੈ, ਭਾਵੇਂ ਕਿਸੇ ਦੀ ਨੂੰਹ ਆਈ ਹੈ, ਭਾਵੇਂ ਕਿਸੇ ਘਰ ਧੀ ਪੁੱਤਰ ਹੋਇਆ ਹੈ, ਉਹਨੂੰ ਅੱਜ ਜੋ ਸਾਡੀ ਸਨਾਤਨ ਦੀ ਇੱਕ ਪਰੰਪਰਾ ਹੈ ਕਿ ਬਈ ਖੁਸ਼ੀਆਂ ਜਿਹੜੀਆਂ ਹੈ ਇਹ ਵੰਡ ਕੇ ਦੁੱਗਣੀਆਂ ਚੁਗਣੀਆਂ ਤੇ ਕਿੰਨੇ ਗੁਣਾ ਹੁੰਦੀਆਂ ਨੇ। ਤੇ ਜਦੋਂ ਅਸੀਂ ਕਿਸੇ ਦੇ ਘਰ ਲੋਹੜੀ ਮੰਗਣ ਜਾਂਦੇ ਹਾਂ ਨਾ ਜੀ, ਇਹਨੂੰ ਰੋਹਿਤ ਜੀ ਕਿਹਾ ਜਾ ਸਕਦਾ ਕਿ ਜਦੋਂ ਲੋਹੜੀ ਮੰਗਣ ਜਾਂਦੇ ਹਾਂ, ਇਹ ਲੋਹੜੀ ਮੰਗਣ ਜਿਹੜੀ ਹੈ ਨਾ ਇਹ ਬੜੀ ਪਿਆਰਾ ਚੀਜ਼ ਹੈ ਜੀ। ਇਹ ਜਦੋਂ ਛੋਟੇ ਹੁੰਦੇ ਸੀ ਅਸੀਂ ਤੇ ਜਦੋਂ ਸਾਡੇ ਘਰ ਆਉਣਾ ਕਰਨਾ ਤੇ ਅਸੀਂ ਇਹਦੇ ਕਈ ਟੱਪੇ ਵੀ ਬਣੇ ਦੇ ਸੀਗੇ, ਠੀਕ ਹੈ। ਤੇ ਅੱਜ ਵੀ ਉਹ ਟੱਪੇ ਜਿਹੜੇ ਆ ਉਹ ਮੈਂ ਚਾਹਾਂਗਾ ਕਿ ਇਹ ਚੀਜ਼ ਜਿਹੜੀ ਸੰਦੇਸ਼ 'ਚ ਚਾਹਾਂਗਾ ਕਿ ਇਹ ਬਰਕਰਾਰ ਰਹਿਣ। ਇਹ ਜਿਹੜੇ ਸਾਡੇ ਇਹ ਸਾਡੀਆਂ ਪਰੰਪਰਾਵਾਂ ਹੈ, ਦੇਖੋ ਜੀ, ਇਹ ਪਰੰਪਰਾਵਾਂ ਹੈ ਕਿ ਜਦੋਂ ਕਿਸੇ ਦੇ ਘਰ ਕੋਈ ਨੂੰਹ ਨਵੀਂ ਆਂਦੀ ਹੈ ਤੇ ਉਹਨਾਂ ਘਰ ਇੱਕ ਲੋਹੜੀ ਦਾ ਇੱਕ ਵੱਖਰਾ ਹੀ ਮਾਹੌਲ ਬਣਦਾ ਹੈ। ਠੀਕ ਹੈ ਜੀ। ਜਦੋਂ ਕਿਸੇ ਦੇ ਘਰ ਧੀ ਪੁੱਤਰ ਆਂਦਾ ਹੈ, ਇਹ ਆਸਾਂ ਜੀ ਬੱਚੇ ਸਾਰਿਆਂ ਦੀਆਂ ਆਸਾਂ ਹੈ ਇਹ ਕਿ ਜਦੋਂ ਕਿਸੇ ਦੇ ਘਰ ਅ, ਅ, ਉਹ ਦੇਖੋ ਕਿਸੇ ਦੋਸਤ ਘਰ ਬੱਚਾ ਹੋਇਆ ਹੈ, ਕਿਸੇ ਦੋਸਤ ਘਰ ਪੋਤਰਾ ਹੋਇਆ ਹੈ, ਇਹ ਚੀਜ਼ਾਂ ਜਿਹੜੀਆਂ ਲੋਹੜੀ ਦੇ ਬੜਾ ਇੱਕ ਅ, ਅ, ਚੀਜ਼ਾਂ ਦੇ ਨਾਲ ਨਾਲ ਪਰੰਪਰਾ ਹੈ ਤੇ ਇਹ ਪਰੰਪਰਾ ਕਾਇਮ ਰਹਿਣੀ ਚਾਹੀਦੀ ਹੈ ਜੀ। ਜੇਕਰ ਇਹ ਪਰੰਪਰਾ ਕਾਇਮ ਹੈ ਜੀ ਜੀ ਤੇ ਫੇਰ ਹੀ ਸਮਾਜ ਕਾਇਮ ਹੈ। ਜਦੋਂ ਅਸੀਂ ਕਿਸੇ ਦੇ ਘਰ ਖੁਸ਼ੀਆਂ ਦੇ ਉੱਤੇ ਖੁਸ਼ੀਆਂ ਦੇਣ ਜਾਂਦੇ ਹਾਂ, ਹਾਂਜੀ, ਤੇ ਵਧਾਈਆਂ ਦੇਣ ਜਾਂਦੇ ਹਾਂ, ਇਹ ਵਧਾਈਆਂ ਕਿਤੇ ਰੋਜ਼-ਰੋਜ਼ ਮਿਲਦੀਆਂ? ਇਹ ਕਿਤੇ ਸਾਡੇ ਅ, ਜਿਹੜੇ ਅ, ਅ, ਬਜ਼ੁਰਗ ਆ, ਉਹਨਾਂ ਨੇ ਬੜੇ ਨਾਪ ਤੋਲ ਕੇ ਚੀਜ਼ਾਂ ਬਣਾਈਆਂ ਪਈਆਂ ਜੀ। ਤੇ ਅੱਜ ਸਾਡਾ ਜੋ ਮਨੋਤ ਜੋ ਮਨ ਤੋਂ ਇੱਕ ਆਸ਼ਾ ਹੈ ਕਿ ਇਹ ਚੀਜ਼ਾਂ ਜਿਹੜੀਆਂ ਲਗਾਤਾਰ ਚੱਲਦੀਆਂ ਰਹਿਣ। ਇਹੋ ਹੀ ਜਿਹੜੀਆਂ ਚੀਜ਼ਾਂ ਵਾ ਜਿਨ੍ਹਾਂ ਨੇ ਸਾਨੂੰ ਅੱਗੇ ਜ਼ਿੰਦਗੀ ਜੀਣ ਦਾ ਇੱਕ ਆਸ ਵੀ ਦਿੰਦੀਆਂ ਹੈ, ਇੱਕ ਜ਼ਿੰਦਗੀ ਜੀਣ ਦਾ ਇੱਕ ਢੰਗ ਵੀ ਸਿਖਾਉਂਦੀਆਂ ਨੇ, ਤੇ ਇਹੋ ਹੀ ਖੁਸ਼ੀਆਂ ਜਿਹੜੀਆਂ ਵਾ ਅਸੀਂ ਇਹ ਇਹ ਚੱਲਦੀਆਂ ਰਹਿਣ ਤੇ ਭਗਵਾਨ ਜੀ ਸਾਰਿਆਂ ਘਰ ਬਹੁਤੀਆਂ ਬਹੁਤੀਆਂ ਖੁਸ਼ੀਆਂ ਦੇਣ। ਹਾਂਜੀ, ਤੇ ਲੋਹੜੀਆਂ ਜਿਹੜੀਆਂ ਵਾ ਹੱਸਦੇ ਖੇਡਦੇ ਖਿੜੇ ਮੱਥੇ ਮਨਾਈਆਂ ਜਾਣ ਜੀ। ਸਾਰਿਆਂ ਨੂੰ ਮੇਰੇ ਵੱਲੋਂ ਲੋਹੜੀ ਤੇ ਬਹੁਤ ਬਹੁਤ ਮੁਬਾਰਕਾਂ ਜੀ।